ਲਗਾਤਾਰ ਬੋਲੂੰਗੀ, ਪਰ ਮੈਨੂੰ ਗਾਉਣ ਲਈ ਨਾ ਕਹੀਓ।
ਜ਼ਿੰਦਗੀ 'ਚ ਇਸ ਮਿੱਥ ਤੇ ਨਾ ਚੱਲੋ, ਫਿਰ ਤਾਂ ਜਹਾਜ਼ ਵੀ ਨਾ ਬਣਦਾ। ਰਾਈਟ ਬ੍ਰਦਰ ਦੇ ਕਿਹੜੇ ਬਾਪ ਨੇ ਪਹਿਲਾਂ ਉਡਾ ਕੇ ਦਿਖਾਇਆ ਸੀ ਉਹਨਾਂ ਨੂੰ?
ਹਾਂ, ਨਹੀਂ, ਮੈਂ ਗਾ ਹੀ ਨਹੀਂ ਸਕਦੀ ਬੱਬੂ ਜੀ।
ਉਹਨਾਂ ਦਾ ਕੰਮ ਵੀ ਨਹੀਂ ਸੀ।
ਲਓ, ਐਵੇਂ ਜ਼ਬਰਦਸਤੀ ਮੈਨੂੰ। ਅੱਛਾ ਬੱਬੂ ਜੀ, ਤੁਸੀਂ ਮੈਨੂੰ ਰਹਿਣ ਦਿਓ, ਮੈਂ ਨਹੀਂ ਸੁਣਨਾ ਤੁਹਾਡੇ ਕੋਲ ਗਾਣਾ, ਤੁਸੀਂ ਤਾਂ ਮੈਨੂੰ ਗਾਉਣਾ ਸ਼ੁਰੂ ਕਰ ਦੇਣਾ। ਇਹ ਤਾਂ ਮੇਰੇ ਤੇ ਹੀ ਚਾਲ ਭਾਰੀ ਪੈ ਜਾਣੀ ਸੀ ਬਈ। ਬੱਬੂ ਜੀ, ਆਪਾਂ ਗੀਤ ਜਿਹੜੇ ਗੀਤ ਸੰਗੀਤ ਆਪਾਂ 16 ਤਰੀਕ ਨੂੰ, 15 ਨੂੰ ਸਭ ਤੋਂ ਪਹਿਲਾਂ ਤਾਂ ਬਾਕਲੇ ਅਰੀਨਾ ਦੇ ਵਿੱਚ ਸੁਣਨੇ ਹੈਗੇ। ਇਹਦੇ ਵਿੱਚ ਬਹੁਤ ਸਾਰਾ ਮਟੀਰੀਅਲ ਬੱਬੂ ਜੀ ਲੈ ਕੇ ਆਏ ਨੇ ਸਾਡੇ ਵਾਸਤੇ, ਸਾਰਿਆਂ ਲਈ। ਇੱਕ ਚੀਜ਼ ਮੈਂ ਹੋਰ ਸੁਣੀ ਆ ਵੈਸੇ, ਉੜਦੇ ਉੜਦੇ ਮੈਨੂੰ ਖਬਰ ਆਈ ਕਿ ਬੱਬੂ ਮਾਨ ਜੀ ਚੈਰਿਟੀ ਵੀ ਬਹੁਤ ਵਧੀਆ ਕਰਦੇ, ਬਹੁਤ ਅੱਛੀ ਚੈਰਿਟੀ।
ਹਾਂ, ਵਨ ਹੋਪ ਵਨ ਚਾਂਸ ਇੱਕ ਸੰਸਥਾ ਹੈ।
ਯੈਸ।
ਪਹਿਲਾਂ ਤਾਂ ਅਸੀਂ ਉੱਦਾਂ ਪਰਦੇ 'ਚ ਹੀ ਕਰਦੇ ਸੀ, ਪਰ ਫਿਰ ਮੇਰੇ ਇੱਕ ਦੋ ਦੋਸਤਾਂ ਨੇ ਕਿਹਾ ਵੀ ਇਹਦਾ ਕੋਈ ਫਾਇਦਾ ਤਾਂ ਹੋ ਸਕਦਾ, ਬਟ ਆਪਾਂ ਹਰ ਬੰਦੇ ਦੀ ਇਮਦਾਦ ਨਹੀਂ ਕਰ ਸਕਦੇ, ਇਹ ਆਪਣੀ ਪਿੱਠ ਵਿਰਲੇ ਨੂੰ ਤਾਂ ਲੱਗਦੀ ਨਹੀਂ ਇੰਨੀ,
ਜੀ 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 ਜੀ
ਵੀ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਹੋਰ ਲੋਕਾਂ, ਦੋਸਤਾਂ ਮਿੱਤਰਾਂ ਨੂੰ ਵੀ ਜੋੜੀਏ ਤਾਂ ਕਿ ਇਹ ਸੰਸਥਾ ਵੱਡੇ ਰੂਪ 'ਚ ਚਲੇ ਜਾਵੇ।
ਜੀ
ਤਾਂ ਉਹਦੇ 'ਚ ਅਸੀਂ ਕੁਛ ਜਿੱਦਾਂ ਬਣਾਇਆ ਹੋਇਆ ਖਾਕਾ, ਜਿਹੜੇ ਪਰਿਵਾਰਾਂ ਦੇ ਕਿਸਾਨ ਖੁਦਕੁਸ਼ੀ ਕਰਦੇ।
ਜੀ।
ਦੇਖੋ, ਆਪਾਂ ਇਕੱਠੇ ਪੈਸੇ ਨਹੀਂ ਕਿਸੇ ਨੂੰ 5 ਲੱਖ ਹਰ ਪਰਿਵਾਰ ਨੂੰ ਦੇ ਨਹੀਂ ਸਕਦੇ, ਇੰਨੀ ਸਾਡੀ ਹੈਸੀਅਤ ਨਹੀਂ।
ਨਹੀਂ ਦੇ ਸਕਦੇ। ਹਾਂਜੀ ਹਾਂਜੀ।
ਦੇਖੋ, ਅਸੀਂ 1 ਰੁਪਇਆ ਕਮਾਉਂਦੇ ਹਾਂ, ਜੇ ਇੱਕ ਕਮਾਉਂਦੇ ਹਾਂ ਤਾਂ 40 ਪੈਸੇ ਤਾਂ ਸਰਕਾਰ ਲੈ ਜਾਂਦੀ ਹੈ, 60 ਪੈਸੇ 'ਚੋਂ ਫਿਰ ਆਪਾਂ ਮਿਊਜ਼ਿਕ ਵੀ ਕਰਨਾ, ਫਿਲਮਾਂ ਵੀ ਕਰਨੀਆਂ, ਉਹ 'ਚੋਂ ਇੱਕ ਦਸਵਾਂ ਦਸਵਾਂ ਬਾਬੇ ਦੇ ਹਿਸਾਬ ਨਾਲ ਅਸੀਂ ਕੱਢਦੇ ਹਾਂ।
ਜੀ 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 ਜੀ। ਫਿਲਮਾਂ ਵੀ।
ਜੇ ਬਹੁਤ ਲੋਕਾਂ ਨੂੰ ਜੋੜਦੇ ਹਾਂ ਤਾਂ ਅਸੀਂ ਵੱਡੀ ਮਦਦ ਕਰ ਸਕਦੇ ਹਾਂ।
ਜੀ।
ਤਾਂ ਉਹ ਸੋਚ ਕੇ ਅਸੀਂ ਇਹ ਸੋਚਿਆ ਕਿ ਹੁਣ ਅਸੀਂ ਉਹਨੂੰ ਸਾਰੇ ਜਿੰਨੇ ਵੀ ਸੱਜਣ ਵਿਦੇਸ਼ਾਂ 'ਚ ਬੈਠੇ ਹਾਂ, ਤੁਹਾਡੇ ਰੇਡੀਓਜ਼ ਦੇ ਜ਼ਰੀਏ ਅਸੀਂ ਜੋੜੀਏ।
ਹਾਂਜੀ, ਬਿਲਕੁਲ ਸਹੀ। ਜੀ ਜੀ
ਅਸੀਂ ਉਹਦੇ 'ਤੇ ਇੱਕ ਸਾਈਟ ਜਿਹੜੀ ਹੁਣ ਬਣਾਵਾਂਗੇ, ਉਹਦੇ 'ਤੇ ਨਾਂ ਪਾਇਆ ਕਰਾਂਗੇ ਕਿ ਇਸ ਪਰਿਵਾਰ ਨੂੰ ਇੰਨੀ ਜ਼ਰੂਰਤ ਹੈ, ਆਹ ਇਹਨਾਂ ਦਾ ਅਕਾਊਂਟ ਨੰਬਰ ਹੈ, ਤੁਸੀਂ ਸਿੱਧੇ ਪਾਓ ਤਾਂ ਬੈਟਰ ਹੈ।
ਜੀ। ਯੈਸ।
ਕਿਉਂਕਿ ਨਾਰਮਲੀ ਜਿਹੜੇ NGOs ਹੁੰਦੇ ਉਹ 'ਚ ਫਿਰ ਪੈਸੇ ਦਾ ਹੇਰ ਫੇਰ ਹੁੰਦਾ, ਲੋਕ ਪੈਸੇ ਖਾ ਜਾਂਦੇ ਆ, ਫਿਰ ਰੌਲਾ ਪੈਂਦਾ।
ਹਾਂਜੀ
ਉਹ ਅਸੀਂ ਉਹ ਰਾਹ ਖੋਲ੍ਹਣਾ, ਮੈਂ ਹਰ ਬੰਦ ਵਿਚਲੇ ਜਿਹੜੇ ਦਲਾਲ ਹੈ ਖਤਮ ਹੀ ਕਰਨੇ ਆਪਾਂ ਹਰ ਕੰਮ 'ਚ। ਡਾਇਰੈਕਟ ਤੁਸੀਂ ਕਿਸੇ ਦੀ ਹੈਲਪ ਕਰੋ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ। ਉਹਨਾਂ ਦੇ ਤਾਂ ਜੋ ਕਰ ਲਿਆ ਕਰ ਲਿਆ, ਕਰਜ਼ਾ ਤਾਂ ਸਰਕਾਰ ਦੇ ਹੱਥ ਹੈ, ਹੈ ਨਾ, ਪਰ ਆਪਾਂ ਉਹਨਾਂ ਦੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ, ਉਹਨੂੰ ਉਹ ਚੰਗੇ ਫਿਊਚਰ ਡਿਜ਼ਰਵ ਕਰਦਾ, ਉਹਨਾਂ ਨੂੰ ਦੇ ਦਈਏ।
ਜੀ। ਹਾਂਜੀ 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 ਜੀ। ਬੱਬੂ ਜੀ, ਇਸ ਚੈਰਿਟੀ ਦੇ ਨਾਲ ਕੀ ਹਰ ਬੰਦਾ ਜੁੜ ਸਕਦਾ ਔਰ ਤੁਹਾਡੇ ਨਾਲ ਕਿੰਨੇ ਕੁ ਹੋਰ ਲੋਕ ਜੁੜੇ ਹੋਏ ਨੇ?
ਹਾਂ, ਨਹੀਂ, ਮੇਰੇ ਨਾਲ ਕੋਈ ਨਹੀਂ ਜੁੜਿਆ, ਅਸੀਂ ਤਾਂ ਮੇਰੇ ਦੋ ਚਾਰ ਪੁਰਾਣੇ ਦੋਸਤ ਆ, ਫਿਲਹਾਲ ਅਸੀਂ ਹਾਂ, ਸਾਡੇ ਨਾਲ ਕੋਈ ਸਿਆਸਤਦਾਨ ਨਹੀਂ।
ਅੱਛਾ ਜੀ। ਹੋ
ਹਾਂ, ਇਹਦੇ 'ਚ ਕੋਈ ਸਿਆਸਤਦਾਨ ਨਹੀਂ ਹੋਊਗਾ, ਆਮ ਲੋਕ ਹੋਣਗੇ ਜਿਹੜੇ ਪਿਆਰ ਕਰਦੇ ਆ ਮਾਨਵਤਾ ਨੂੰ।
ਹਾਂਜੀ, ਆਮ ਜਨਤਾ ਜੀ, ਜਿਹੜੇ ਕਰਨਾ ਚਾਹੁੰਦੇ ਨੇ ਚੈਰਿਟੀ।
ਹਾਂ, ਨਹੀਂ, ਅਸੀਂ ਤੁਹਾਡੇ ਨਾਲ ਬਸ ਥੋੜ੍ਹੇ ਦਿਨ ਸਾਨੂੰ ਹੋਰ ਦੇ ਦਿਓ, ਅਸੀਂ ਉਹ ਪ੍ਰੋਪਰ ਦੁਬਾਰਾ ਸਾਈਟਸ ਬਣਾ ਲਈਏ, ਤਾਂ ਉਹਨੂੰ ਬਣਾ ਕੇ ਫਿਰ ਤੁਸੀਂ ਤੁਹਾਨੂੰ ਸਾਰਾ ਰਾਬਤਾ ਇੱਥੇ ਕੁਮਾਰ ਜੀ ਕਰਨਗੇ, ਫਿਰ ਕੈਨੇਡਾ ਕੁਝ ਸੱਜਣਾ ਸਾਰਿਆਂ ਨਾਲ ਜੋੜਾਂਗੇ।
ਸੋ ਜੀ, ਓਕੇ ਜੀ। ਹਾਂਜੀ। ਔਰ ਜੀ, ਔਰ ਜਿਹੜੇ ਜਿਹੜੇ ਇਹ ਕੰਮ ਇੱਕ ਬਹੁਤ ਅੱਛੀ ਗੱਲ ਹੈ। ਦੇਖੋ, ਬੱਬੂ ਮਾਨ ਨੂੰ ਅੱਜ ਤੱਕ ਲੋਕ, ਵੈਰੀ ਓਨੈਸਟ, ਮੈਂ I like to be honest with you, ਹੈ ਨਾ, ਕਿ ਲੋਕ ਸੋਚਦੇ ਅੜਬ, ਦਿਸ ਦੈਟ, ਜਿਹੜੀਆਂ ਉਹਨਾਂ ਦੀਆਂ ਚੰਗੀਆਂ ਕੁਆਲਿਟੀਆਂ ਆ ਨਾ।
100% ਹੋਣਾ ਚਾਹੀਦਾ ਨਹੀਂ, ਤੁਸੀਂ ਦੇਖੋ, ਇੱਕ ਫਰਕ ਹੈ, ਦੇਖੋ ਪ੍ਰਾਊਡ ਤੇ ਸੈਲਫ ਰਿਸਪੈਕਟ 'ਚ ਬੜਾ ਫਰਕ ਹੈ।
ਯੈਸ ਯੈਸ, ਬਿਲਕੁਲ।
I'm not proud at all.
ਨੋ ਨੋ।
ਮੈਂ ਕਦੇ ਜ਼ਿੰਦਗੀ 'ਚ ਪ੍ਰਾਊਡ ਹੀ ਨਹੀਂ ਕੀਤਾ, ਮੈਂ ਤਾਂ ਖੋਲ੍ਹਦਾ ਰਸਤੇ।
ਯੈਸ।
ਮੈਂ ਕਦੇ ਸਿੰਗਿੰਗ ਨੂੰ ਬਹੁਤ ਮਹਾਨ ਪੇਸ਼ਾ ਨਹੀਂ ਬਣਾਇਆ ਤੇ ਨਾ ਮੈਂ ਕਦੇ ਕਲਾਸੀਕਲ ਵੀ ਨਹੀਂ ਸਿੱਖਿਆ, ਮੈਨੂੰ ਕੋਈ ਇੱਦਾਂ ਇਹਨੇ ਇੰਪ੍ਰੈਸ ਨਹੀਂ ਕਰਿਆ।
ਜੀ।
ਬਟ ਮੈਨੂੰ ਲੱਗਦਾ ਜਦੋਂ ਕੋਈ ਬੰਦਾ ਹਰਕਤ ਮਾਰਦਾ, ਮੈਨੂੰ ਲੱਗਦਾ ਮੈਂ ਤੇਰੇ ਤੋਂ ਬੈਟਰ ਲਾ ਸਕਦਾ। ਜਿੱਦਾਂ ਹੁਣ ਜੋਗੀ ਵਾਲਾ ਕਰਿਆ, ਉਹ ਵੀ ਕਿਤੇ ਬੈਠੇ ਸੀ, ਡਿਸਕਸ਼ਨ ਚੱਲ ਪਈ ਕਿ ਇਹ ਜਿਹੜੀ ਗਾਇਕੀ ਐ ਹੁੰਦੀ ਹੈ।
ਹੂੰ
ਮੈਂ ਕਿਹਾ ਇਹ ਗਾ ਦੇਣਾ, ਐਡਾ ਕਿੱਡਾ ਕੰਮ ਹੈ।
ਜੀ, ਸੌਖਾ ਕਰ ਰਹੇ ਹੋ ਸਾਰੀਆਂ ਚੀਜ਼ਾਂ ਨੂੰ।
ਮੈਂ ਉਹਨੂੰ ਵੀ, ਹਾਂ, ਕੋਈ ਕਲਾਸੀਕਲ ਵੀ ਕੁਝ ਨਹੀਂ, it's normal thing.
ਮਤਲਬ ਪਤਾ ਬੱਬੂ ਜੀ, ਹਾਂ ਜੀ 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 ਹੂੰ
ਹਾਂ, ਰੱਟਾ ਲਾਉਣਾ, ਇਸ ਲਈ ਕਿ ਦੇਖੋ ਤੁਸੀਂ ਪਹਾੜੇ ਨੂੰ ਰੱਟਾ ਲਾਉਣੇ ਨੂੰ, ਤੇ ਇਹ ਪਹਾੜਾ ਫਿਰ ਜੇ ਤੁਹਾਨੂੰ ਸਾ ਗਾ ਦੀ ਪੋਜੀਸ਼ਨ ਪਤਾ ਲੱਗਿਆ ਤੁਸੀਂ ਗਾ ਦੋਗੇ, ਤਾਂ ਮੈਨੂੰ ਲੱਗਦਾ ਜੰਮਦੇ ਜਵਾਕ ਨੂੰ ਸਿਖਾ ਦੋ, ਉਹ ਸਿੱਖ ਜੂਗਾ। ਸੋ ਕੁਝ ਵੀ ਦੁਨੀਆ 'ਚ ਕੁਝ ਵੀ ਬੜਾ ਕੰਮ ਨਹੀਂ। ਮੇਰਾ ਪੇਸ਼ਾ ਹੈ ਇਹ, ਕਿਉਂਕਿ ਗਲੈਮਰ ਵਰਲਡ ਹੈ।
ਜੀ ਹੂੰ
ਮੈਂ ਬਹੁਤ ਬੰਦਿਆਂ ਦੇ ਮੂਹਰੇ ਜਾ ਕੇ ਪਰਫਾਰਮ ਕਰਦਾ, ਉਹਨਾਂ ਨੂੰ ਮੈਂ ਚੰਗਾ ਲੱਗਦਾ, ਉਹ ਮੇਰੇ ਨਾਲ ਫੋਟੋ ਖਿਚਾ ਲੈਂਦੇ। ਹਰ ਬੰਦਾ ਆਪਣੇ ਪੇਸ਼ੇ 'ਚ ਮਾਹਰ ਹੈ। ਤੁਸੀਂ ਰੇਡੀਓ 'ਚ ਮਾਹਰ ਹੈ, ਕੋਈ ਡਰਾਈਵਰ ਬਹੁਤ ਅੱਛਾ, ਉਹ ਡਰਾਈਵਰੀ 'ਚ ਮਾਹਰ ਹੈ।
ਹਾਂਜੀ
ਹਰ ਬੰਦਾ ਕੁਛ ਨਾ ਕੁਛ, ਕੋਈ ਫਨ ਵੇਚਦਾ, ਕੋਈ ਬਦਨ ਵੇਚਦਾ, ਹਰ ਬੰਦਾ ਕੁਛ ਨਾ ਕੁਛ ਵੇਚਦਾ। ਤੋ ਇਹ ਦੁਨੀਆ ਇੱਕ ਦੂਜੇ ਲਈ ਬਣੀ ਹੈ।
ਜੀ ਜੀ
ਸੋ ਉਸ ਮੁਤਲਕ ਮੈਨੂੰ ਲੱਗਦਾ ਕੋਈ ਵੀ ਕੰਮ ਔਖਾ ਨਹੀਂ ਦੁਨੀਆ 'ਚ। ਮੈਨੂੰ ਲੱਗਦਾ ਹਰ ਚੀਜ਼ ਈਜ਼ੀ ਹੈ।
ਹਾਂਜੀ
ਮੈਂ ਮਹਾਨ ਬੰਦਾ ਨਹੀਂ ਕੋਈ। ਹਾਂ, ਮੈਂ ਕੁਛ ਕੰਮ ਕਰਨੇ ਚਾਹੁੰਦਾ ਜਿਹੜੇ ਅੱਗੇ ਰਾਹ ਖੋਲ੍ਹਣ, ਕਿਸੇ ਗਰੀਬ ਦੀ ਮਦਦ ਕਰਨ।
ਜੀ ਬਿਲਕੁਲ। ਇਹ ਚੀਜ਼ ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹੁੰਦੀ ਸੀ ਚੈਰਿਟੀ ਦਾ, ਕਿਉਂਕਿ ਇਸ ਦੇ ਜ਼ਰੀਏ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੈਰਿਟੀ ਨਾਲ ਜੁੜ ਸਕਦੇ ਨੇ, ਜੇ ਬਾਕੀ ਵੀ ਜੁੜਨਾ ਚਾਹਣਗੇ। ਜਿਵੇਂ ਕਿ ਬੱਬੂ ਜੀ ਨੇ ਕਿਹਾ ਕਿ ਥੋੜੇ ਦਿਨਾਂ ਬਾਅਦ ਤੱਕ ਤੁਹਾਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਇਹ ਮਿਲੇਗੀ। ਤੇ ਇਹਦੇ ਨਾਲ ਤੁਹਾਡੇ ਨਾਲ ਕੋਈ ਹੋਰ ਸਿੰਗਰਸ ਜਾਂ ਕੋਈ ਹੋਰ ਜੁੜ
ਨਾ ਮੇਰਾ ਸਿੰਗਰ ਨਾ ਕੋਈ ਦੋਸਤ ਸੀ, ਨਾ ਹੈ, ਨਾ ਹੋਊਗਾ।
ਕੋਈ ਨਹੀਂ ਜੁੜੇ ਹੋਏ ਇਹਦੇ ਨਾਲ?
ਮੈਂ ਇਸ ਜਮਾਤ ਨਾਲ ਮੇਰੀ ਕੋਈ ਬਹੁਤੀ ਮਿੱਤਰਤਾ ਹੈ ਨਹੀਂ। ਹਾਂ, ਕਿਉਂਕਿ ਮੇਰੇ ਉਹੀ ਦੋਸਤ ਆ ਪੁਰਾਣੇ।
ਅੱਛਾ ਜੀ।
ਮੈਂ ਕਿਸੇ ਗਰੀਬ ਨਾਲ ਮਿੱਤਰਤਾ ਕਰਨੀ ਪਸੰਦ ਕਰੂੰਗਾ, ਪਰ ਇਹ ਗਾਉਣ ਗੂਣ ਵਾਲਾ ਨਾਲ ਮੇਰਾ ਕੋਈ ਬਹੁਤਾ ਮੁਲਾਜ਼ਾ ਹੈ ਨਹੀਂ। ਬੜੇ ਥੋੜ੍ਹੇ ਹੈਗੇ ਆਰਟਿਸਟ ਪਿਆਰ ਕਰਦੇ ਆ ਮੈਨੂੰ, ਮੈਂ ਉਹਨਾਂ ਨੂੰ ਵੀ ਕਰਦਾ, ਬਟ ਮੇਰਾ ਉਸ ਤਰ੍ਹਾਂ ਰਾਬਤਾ ਨਹੀਂ ਉਹਨਾਂ ਨਾਲ ਕਿ ਮੈਂ ਉਹਨਾਂ ਨੂੰ ਕਹਾਂ ਕਿ ਤੁਸੀਂ ਇਸ ਸੰਸਥਾ ਦੀ ਮਦਦ ਕਰੋ, ਕਿਉਂਕਿ ਸਭ ਦੇ ਆਪਣੇ ਆਪਣੇ ਖਰਚੇ ਆ, ਹਰ ਸਭ ਦਾ ਆਪਣਾ ਆਪਣਾ ਪੇਟ, ਆਪਣਾ ਆਪਣਾ ਪਰਿਵਾਰ ਹੈ।
ਜੀ ਯੈਸ ਹਾਂਜੀ। ਪਰ ਜਿਹੜਾ ਕਰਨਾ ਚਾਹਵੇ ਉਹ ਇਹਨਾਂ ਨਾਲ ਜੁੜ ਸਕਦੇ ਨੇ ਕਿਉਂਕਿ
ਹਾਂ, ਇੱਕ ਅੱਧੇ ਨੂੰ ਛੱਡ ਕੇ ਸਾਰੇ ਕਰ ਲੈਣਗੇ ਵੈਸੇ ਤਾਂ, ਇੱਕ ਅੱਧਾ ਹੀ ਹੋਊਗਾ ਕੋਈ ਸ਼ਾਇਦ ਜਿਹੜਾ ਨਫ਼ਰਤ ਕਰਦਾ।
ਹਾਂਜੀ ਬਿਲਕੁਲ, ਇਹ ਉਹਨਾਂ ਗਰੀਬ ਕਿਸਾਨਾਂ ਨੂੰ ਮਦਦ ਦਿੱਤੀ ਜਾਂਦੀ ਹੈ।
ਇਕੱਲੇ ਕਿਸਾਨਾਂ ਨੂੰ ਨਹੀਂ, ਗਰੀਬ ਮਜ਼ਦੂਰ ਵੀ।
ਹਾਂਜੀ, ਮਜ਼ਦੂਰ ਕਿਸਾਨ ਸਭ ਨੂੰ।
ਮੇਰੀ ਨਿਗਾਹ 'ਚ ਹਿੰਦੁਸਤਾਨ 'ਚ ਦੋ ਕਾਸਟ ਹੈ।
ਹੂੰ ਜੀ।
ਆਪਾਂ ਤਾਂ ਕਹਿੰਦੇ ਬਹੁਤ ਕਾਸਟ ਹੈ, ਦੋ ਕਾਸਟ ਹੈ, ਇੱਕ ਸ਼ਹਿਰੀ, ਇੱਕ ਪੇਂਡੂ ਹੈ।
ਕਾਸਟਾ ਹੂੰ
ਪਿੰਡ 'ਚ ਕੋਈ ਵੀ ਰਹਿਣ ਵਾਲਾ, ਚਾਹੇ ਉਹ ਖੇਤ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਉਹ ਸਾਰੇ ਖੇਤਾਂ ਨਾਲ ਹੀ ਜੁੜਿਆ, ਉਹ ਸਾਰੇ ਮਜ਼ਦੂਰ ਬਣਿਆ ਹੋਇਆ।
ਜੀ ਜੀ, ਸਾਰੇ ਮਜ਼ਦੂਰ ਐਸ ਵੇਲੇ।
ਆਪਾਂ ਉਹਨਾਂ ਲਈ ਕੰਮ ਕਰਦੇ ਹਾਂ, ਕਿਉਂਕਿ ਜਿਹੜਾ ਸ਼ਹਿਰ 'ਚ ਕੋਈ ਰਹਿੰਦਾ ਬਾਣੀਆ, ਉਹਦੀ ਤਾਂ ਵਧੀਆ ਕੋਠੀ ਹੈ ਤੇ ਉਹ ਟੈਕਸ ਪੇ ਕਰਦਾ, ਤੇ ਇਹਦਾ ਮਤਲਬ ਉਹ ਸ਼ਹਿਰ 'ਚ ਖਰਚਾ ਚੱਕਣ ਦੇ ਕਾਬਲ ਹੈ ਤਾਂ ਰਹਿ ਰਿਹਾ, ਤੇ ਉੱਥੇ ਫੈਸਿਲਿਟੀਜ਼ ਆ ਉਹਨੂੰ।
ਹਾਂਜੀ, ਕਾਬਿਲ ਹੈ। ਜੀ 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 ਜੀ, ਫੈਸਿਲਿਟੀਜ਼ ਹੈ ਸਰ
ਸਾਡੇ ਪਿੰਡਾਂ 'ਚ ਕੋਈ ਫੈਸਿਲਿਟੀ ਨਹੀਂ, ਨਾ ਸੀਵਰੇਜ ਹੈ, ਨਾ ਲਾਈਟਾਂ ਲੱਗਦੀਆਂ, ਨਾ ਕੋਈ ਸਾਡੀ ਰਾਖੀ ਪੁਲਿਸ ਬੈਠਦੀ ਹੈ, ਕੁਛ ਵੀ ਨਹੀਂ ਹੁੰਦਾ।
ਜੀ, ਨਾਲ ਟਾਈਮ ਸਿਰ ਲਾਈਟ ਆਉਂਦੀ, ਯੈਸ ਹਾਂਜੀ, ਕੁਛ ਵੀ ਨਹੀਂ।
ਉਹ ਤਾਂ ਕਮਲੇ ਛੱਡੇ ਹੋਏ ਬਣਾ ਕੇ ਲੋਕ 80% ਬੇਵਕੂਫ ਬਣਾ ਰਹੇ ਸਰਕਾਰ ਨੂੰ।
ਵੈਰੀ ਨਾਈਸ, ਬਹੁਤ ਅੱਛੀ ਇਹ ਚੀਜ਼ ਹੈ ਵੀ ਆਉਣ ਵਾਲੇ ਟਾਈਮ 'ਚ ਜੇ ਤੁਸੀਂ ਵੀ ਜੁੜਨਾ ਚਾਹੋਗੇ ਤਾਂ ਜ਼ਰੂਰ ਜੁੜੋ, ਚੰਗੇ ਕੰਮ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਬਾਲੀਵੁੱਡ ਦੀ ਹੁਣ ਗੱਲ ਕਰੀਏ, ਕਿਉਂਕਿ ਇਹ ਵੀ ਮੈਂ ਪੁੱਛਣਾ ਚਾਹਾਂਗੀ, ਛੱਲਾ ਆਪ ਬਹੁਤ ਬਹੁਤ ਸਾਰੇ ਗੀਤ ਹਿੱਟ ਹੋਏ, ਛੱਲਾ ਉਹਨਾਂ ਵਿੱਚੋਂ ਇੱਕ ਹੈ। ਹੁਣ ਬਾਲੀਵੁੱਡ ਦਾ ਕੋਈ ਨਵਾਂ ਪ੍ਰੋਜੈਕਟ ਆ ਰਿਹਾ ਵੈਰੀ ਸੂਨ?
ਹਾਂ, ਦੇਖੋ ਬਾਲੀਵੁੱਡ ਕੁਛ ਵੀ ਨਹੀਂ, ਉਹ ਇੱਕ ਪਿੰਡ ਹੈ, ਉਹ ਥੋੜ੍ਹਾ ਜਿਹਾ ਵੱਡਾ ਪਿੰਡ ਹੈ।
ਹਾਂਜੀ, ਥੋੜਾ ਵੱਡਾ ਪਿੰਡ ਹੈ।
ਬਟ ਮੈਨੂੰ ਲੱਗਦਾ ਮੈਂ ਉੱਥੇ ਕਦੇ ਰਿਹਾ ਨਹੀਂ, ਵਕਤ ਨਹੀਂ ਮਿਲਦਾ ਮੈਨੂੰ।
ਹਾਂਜੀ ਜੀ,
ਬਟ ਮੈਨੂੰ ਮੇਰੇ ਜਿਹੜੇ ਫੈਨ ਹੈ ਜਾਂ ਪਿਆਰ ਕਰਦੇ ਉਹ ਚਾਹੁੰਦੇ ਕਿ ਮੈਂ ਉੱਥੇ ਵੀ ਗਾਵਾਂ ਜਾ ਕੇ।
ਹਾਂਜੀ,
ਉਹਦੇ ਲਈ ਮੈਨੂੰ ਹੁਣ 3 ਮਹੀਨੇ ਤਾਂ ਦੋ ਮੈਨੂੰ ਆਗਿਆ ਮੰਗਦਾ, ਮੈਂ ਜਾ ਨਹੀਂ ਸਕਦਾ, ਕਿਉਂਕਿ ਇਹ ਤੋਂ ਬਾਅਦ ਅਸੀਂ ਸ਼ੋਆਂ ਤੋਂ ਬਾਅਦ ਫਿਲਮ ਬਣਾਉਣੀ ਚਾਹੁੰਦੇ ਇੱਕ। ਬਟ ਜਿੱਦਣ ਬੈਠ ਗਏ ਤਾਂ ਆਪਾਂ ਤੁੱਕੀ ਕੱਢ ਦਾਂਗੇ ਉਹਨਾਂ ਦੀ, ਚਿੰਤਾ ਨਾ ਕਰੋ, ਆਪਣੇ ਕੋਲ ਬਹੁਤ ਕਲਾ ਹੈ।
ਅੱਛਾ ਜੀ, ਬਿਲਕੁਲ। ਚਾਹਾਂਗੇ ਕਿ ਸਾਡੇ ਮਾਨ ਸਾਹਿਬ ਹੁਣੀ ਉੱਥੇ ਵੀ ਪਹੁੰਚਣ ਔਰ ਬਾਲੀਵੁੱਡ ਦੇ ਵਿੱਚ ਬਿਲਕੁਲ ਛਾ ਜਾਣ।
ਸ਼ੋਰ, 100%, 100%। ਨਹੀਂ, ਕੁਛ ਨਹੀਂ, ਉੱਥੇ ਕੋਈ ਬਹੁਤ ਅੱਛਾ, ਉਹ ਕੋਈ ਬਹੁਤ ਆਪਾਂ ਨੂੰ ਲੱਗਦਾ ਇੱਥੇ ਬਾਲੀਵੁੱਡ ਪਤਾ ਨਹੀਂ ਕੀ ਹੈ, ਬਟ ਬਾਲੀਵੁੱਡ the music ਕਿਤੇ ਨਾ ਕਿਤੇ ਪੰਜਾਬੀ ਮਿਊਜ਼ਿਕ ਤੋਂ ਬਹੁਤ ਪਿੱਛੇ ਹੈ, ਇਹ ਮੰਨ ਕੇ ਚੱਲਣਾ ਪਊਗਾ।
ਹਾਂਜੀ, ਪੰਜਾਬੀ, ਯੈਸ। ਔਰ ਜਦ ਤੱਕ ਪੰਜਾਬੀ ਗਾਣੇ ਨਾ ਹੋਣ ਬਟ
ਜਿਹੜਾ ਕਾਲਾ ਚਸ਼ਮਾ ਅਸੀਂ ਸਕੂਲ ਕਾਲਜ 'ਚ ਸੁਣਦੇ ਸੀ, ਉਹ ਅੱਜ ਫਿਰ ਹਿੱਟ ਹੋ ਗਿਆ। ਇਹਦਾ ਮਤਲਬ ਕਿੰਨਾ ਪਿੱਛੇ ਹੈ।
ਫਿਰ ਹਿੱਟ ਹੋ ਕਿੰਨਾ ਵਿੱਚ।
ਬੜੇ ਸਿੰਪਲ ਵਰਡ ਹੈ।
ਯੈਸ ਯੈਸ,
ਚਸ਼ਮਾ ਵੀ ਕਲੀਅਰ ਨਹੀਂ ਬੋਲਿਆ ਉਹਨੇ, ਚਚਮਾ ਬੋਲਿਆ ਹੈ। ਉਹ ਬਾਬੇ ਨੂੰ ਚਚਮਾ ਨਹੀਂ ਪਤਾ ਕੀ ਹੁੰਦਾ, ਉਹ ਉਹਨੂੰ ਹੀ ਗਾਈ ਜਾਂਦੇ।
ਅੱਛਾ ਜੀ।
ਬੜੇ ਕਲੀਅਰ ਵਰਡ ਹੈ ਕਿ ਚਸ਼ਮਾ ਬੋਲਿਆ, ਚਸ਼ਮਾ ਨਹੀਂ ਬੋਲਿਆ।
ਨਵੀਂ ਪਿਕਚਰ ਕਿਹੜੀ ਆ ਰਹੀ, ਉਹਦੇ ਬਾਰੇ ਚ, ਆਪਣੀ ਮੂਵੀ ਦੇ ਬਾਰੇ ਚ ਦੱਸਣਾ ਚਾਹੋਗੇ?
ਪਿਕਚਰ ਬਣਾਉਣੀ ਚਾਹੁੰਦਾ ਮੈਂ ਹਾਰਡ ਹਿੱਟ ਦੀ, ਡਿਫਰੈਂਟ ਜੀ ਕੁਛ। ਮੈਨੂੰ ਲੱਗਦਾ ਕਿ ਰਵਾਇਤ ਤੋਂ ਹਟ ਕੇ ਕੋਈ ਫਿਲਮ। ਮੈਂ ਤਾਂ ਨਹੀਂ ਕਹਿੰਦਾ ਵੀ ਮੈਂ ਬਹੁਤ ਮਹਾਨ ਮੇਕਰ ਹਾਂ, ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਕਰਾਂ।
ਜੀ।
ਏਕਮ 'ਚ ਇੱਕ ਜ਼ਿਮੀਂਦਾਰ ਹੈ, ਆਸ਼ਰ 'ਚ ਇੱਕ ਕਾਲਜ ਹੈ, ਤੇ ਦੇਸੀ ਰੋਮੀਓ 'ਚ ਇੱਕ ਬਿੱਜੂ ਜਿਹਾ ਜਵਾਕ ਹੈ, ਨਵਾਜ਼ 'ਚ ਇੱਕ ਇੰਸਪੈਕਟਰ ਹੈ।
ਹਾਂਜੀ, ਇੱਕ ਜੀ,
ਹੁਣ ਇੱਕ ਡਰਾਈਵਰ ਦੀ ਮੈਂ ਕਰਨੀ ਚਾਹੁੰਦਾ।
ਵਾਹ, ਵੈਰੀ ਨਾਈਸ।
ਉਹ ਕੈਨੇਡਾ ਸ਼ੂਟ ਕਰਨੀ ਚਾਹੁੰਦੇ ਸੀ ਬਰਫ਼ 'ਚ। ਦੇਖੋ ਹੁਣ ਬਰਫ਼ 'ਚ ਅਸੀਂ ਸ਼ੂਟ ਕਰ ਪਾਉਂਦੇ ਹਾਂ ਵੀ ਇੰਨਾ ਕਿ ਸਟਾਫ ਭੱਜੇ, ਜੇ ਨਾ ਭੱਜੇ ਤਾਂ ਬਾਬਾ ਮਿਹਰ ਕਰੇ ਫਿਰ ਬਣ ਜੂਗੀ।
ਹਾਂ ਬਿਲਕੁਲ, ਸਾਨੂੰ
ਫਿਰ ਬਸ ਨੋਵਾ ਸਕੋਸ਼ੀਆ ਵਾਲੇ ਪਾਸੇ ਜਾਵਾਂਗੇ ਜਿੱਥੇ ਲੇਕਸ ਜੰਮ ਜਾਂਦੇ ਉੱਥੇ।
ਇੰਤਜ਼ਾਰ ਰਹੇਗਾ ਉਸ ਮੂਵੀ ਦਾ ਵੀ। ਤੇ ਹੁਣ ਪਹਿਲਾਂ ਇਹ ਪ੍ਰੋਮਿਸ ਵੀ ਕਰੋ ਕਿ ਤੁਸੀਂ ਅਗਲੇ ਸਾਲ ਵੀ ਆਓਗੇ।
ਪੱਕਾ ਆ ਜਾਊਂਗਾ, ਮੈਨੂੰ ਤੁਸੀਂ ਬੁਲਾਉਣ ਵਾਲੇ ਬਣੋ, ਤੁਸੀਂ ਟਿਕਟਾਂ ਭਰ ਲਿਆ ਕਰੋ ਹਾਲ ਨੂੰ ਬਣਾਉਣ।
ਅਸੀਂ ਤੇ ਤੁਹਾਨੂੰ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਆ ਕਿ ਬੱਬੂ ਮਾਨ ਜੀ ਆ ਜਾਓ, ਪਰ ਤੁਸੀਂ ਨਹੀਂ ਆਉਂਦੇ। ਆਪਣੇ ਰੁਝੇਵਿਆਂ ਦੀ ਗੱਲ ਸਾਡੇ ਸਿਰ ਤੇ ਨਾ ਪਾਓ, ਇਹ ਕੁਮਾਰ ਸਾਹਿਬ ਦੇ ਸਿਰ ਤੇ ਪਾਉਣੀ ਆਪਾਂ।
ਪੱਕਾ ਨਹੀਂ। ਕੁਮਾਰ ਸਾਹਿਬ ਨੇ ਹੁਣ ਸਟੂਡੀਓ ਬਣਾ ਲਿਆ ਫਿਰ ਬਹੁਤ ਵਧੀਆ ਪਿੱਛੇ ਘਰ ਦੇ।
ਅੱਛਾ ਜੀ,
ਮੈਂ ਰਾਤ ਉੱਥੇ ਬੈਠਾ ਰਿਹਾ 2 ਘੰਟੇ। ਮੈਨੂੰ ਜ਼ਿੰਦਗੀ 'ਚ ਇਹ ਮੇਰੀ ਭੁੱਖ ਰਹਿੰਦੀ ਹੈ ਕਿ ਸਟੂਡੀਓ ਨੇੜੇ ਹੋਵੇ, ਮਾਈਕ ਨੇੜੇ ਹੋਵੇ, ਤੇ ਜੇ ਮੈਂ ਵਿਹਲਾ ਤਾਂ ਅਸੀਂ ਜਾਣੀ ਜਿਹੜਾ ਗਾਣੇ ਨੂੰ ਲੋਕ ਮਹਾਨ ਬਣਾ ਦਿੰਦੇ ਕਿ ਫਿਰ ਗਾਣਾ ਮੈਂ ਲਿਖਾਇਆ, ਲਿਖਿਆ ਵੀ ਨਹੀਂ ਲਿਖਾਇਆ।
ਹਾਂਜੀ, ਲਿਖਾ
ਲੈ ਇਹ ਕੀ ਲੌਜਿਕ ਹੈ? ਸੂਫੀ ਲੇਖਕ ਤਾਂ ਹੋ ਸਕਦਾ, ਸੂਫੀ ਗਾਇਕ ਮੈਂ ਪਹਿਲੀ ਵਾਰੀ ਸੁਣਦਾ। ਸੂਫੀ ਗਾਇਕ ਕੀ ਹੁੰਦਾ? ਸੋਚ ਤਾਂ ਬੁੱਲੇ ਸ਼ਾਹ ਦੀ ਹੈ।
ਹੂੰ,
ਬੁੱਲੇ ਸ਼ਾਹ ਦਾ ਬਗਾਵਤੀ ਸੀ, ਉਹ ਤਾਂ ਨੱਚਿਆ ਝਾਂਜਰਾਂ ਪਾ ਕੇ ਚੜ੍ਹ ਕੇ ਗ੍ਰੰਥਾਂ ਤੇ, ਹਨਾ।
ਯੈਸ,
ਤੇ ਤੁਹਾਡੀ ਕੀ ਸੋਚ ਹੈ?
ਹੂੰ,
ਤੁਸੀਂ ਤਾਂ ਕਿਸੇ ਸਰਕਾਰ ਦੇ ਖਿਲਾਫ ਇੱਕ ਅੱਖਰ ਵੀ ਨਹੀਂ ਬੋਲ ਸਕਦੇ।
ਯੈਸ ਜੀ,
ਜੀ ਹਜੂਰ, ਜੀ ਹਜੂਰੀ ਤਾਂ ਸੂਫੀ ਹੋ ਹੀ ਨਹੀਂ ਸਕਦਾ। ਸੋ ਬਸ ਹੈ ਨਾ।
ਹਾਂਜੀ, ਬਿਲਕੁਲ ਸਹੀ।
ਸੋ ਜਿਹੜਾ ਇਹ ਮਹਾਨ ਕੰਮ ਹੈ, ਮੈਂ ਇਹਨੂੰ ਬਹੁਤ ਸੌਖਾ ਕਰਨਾ ਚਾਹੁੰਦਾ ਤੇ ਫਿਊਚਰ ਮੇਰੇ ਕੋਲ ਕੁਛ ਹੋਣ ਤਾਂ ਮੈਂ ਉਹਨਾਂ ਦੇ ਜ਼ਰੀਏ ਇੱਕ ਵਰਕਸ਼ਾਪ ਵੀ ਲਾਇਆ ਕਰਾਂ ਆਲ ਓਵਰ ਪੰਜਾਬ, ਵਰਲਡ, ਕਿ ਨਵੇਂ ਜਨਰੇਸ਼ਨ ਨੂੰ ਦੱਸੀਏ ਵੀ it's a very ਇੱਕ ਫੰਡਾ ਹੀ ਨਹੀਂ, ਹਾਂ, ਨਾਟ that great job ਨਾ ਕਰੋ।
ਕਿਆ ਬਾਤ, ਕਿਆ ਬਾਤ। It's very easy not, ਹਾਂਜੀ ਕਰੋ।
ਸੋ ਇੱਥੇ ਸਟੂਡੀਓ ਬਣ ਗਿਆ, ਹੁਣ ਮੈਂ ਆ ਸਕਦਾ, ਰਹਿ ਸਕਦਾ।
ਵੈਰੀ ਨਾਈਸ। ਮੈਂ ਇਹ ਚੀਜ਼ ਤਾਂ ਤੁਹਾਡੀ ਮੈਨੂੰ ਇੰਨੀ ਵਧੀਆ ਲੱਗੀ।
ਇੱਕ ਘੰਟੇ 'ਚ ਅਸੀਂ, ਮਤਲਬ ਘੰਟਾ ਵੀ ਜ਼ਿਆਦਾ, ਅਸੀਂ 25 ਤੋਂ 30 ਮਿੰਟ 'ਚ ਮੇਰੇ ਇੱਕ ਦੋ ਇਹ ਸੱਜਣ ਹੈ, ਭਰਾ ਨਹੀਂ, ਸਾਰੇ ਜਿਹੜੇ ਸਾਡੇ ਨਾਲ ਅਸੀਂ ਬੈਂਡ 'ਚ ਵੀ ਇਕੱਠੇ ਹਾਂ, ਤੇ ਮੈਨੂੰ ਲੱਗਦਾ ਵੀ ਘੰਟਾ ਜ਼ਿਆਦਾ ਹੈ ਗਾਣਾ ਅਸੀਂ ਬਣਾ ਕੇ ਤੁਹਾਨੂੰ ਸੁਣਾ, ਜ਼ਿਆਦਾ ਦੱਸਦਾ ਮੈਂ, ਮੇਰਾ ਮੇਕ it ਇਨ ਮਤਲਬ 30 ਮਿੰਟ 'ਚ ਅਸੀਂ ਤੁਹਾਨੂੰ ਸਕ੍ਰੈਚ ਬਣਾ ਕੇ ਬਿਊਟੀਫੁਲ ਦੇ ਸਕਦੇ ਹਾਂ।
ਹੂੰ ਜੀ, ਹੂੰ, ਇੱਕ ਬਣਾਉਣ ਦੇ ਲਈ। ਵਾਹ, ਕੀ ਬਾਤ ਹੈ।
ਜੇ ਫਾਈਨਲ ਮਿਕਸ ਕਰਨਾ ਤਾਂ ਸਾਨੂੰ 2.5 ਘੰਟੇ ਚਾਹੀਦੇ ਆ। ਫਾਈਨਲ ਮਿਕਸ ਗਾਣਾ ਤੁਹਾਨੂੰ ਕੱਢ ਕੇ ਫੜਾ ਸਕਦੇ ਹਾਂ ਵਿਦਇਨ
ਸੋ ਇਹਦਾ ਮਤਲਬ ਲੋਕ ਐਵੇਂ ਐਵੇਂ ਰੌਲਾ ਪਾਉਂਦੇ ਹੋ ਜੀ, ਇੰਨਾ ਇੰਨਾ ਤਾਮਝਾਮ ਵਾਲਾ, ਤਾਂ ਫਿਰ ਬੱਬੂ ਮਾਨ ਜੀ, ਤੁਸੀਂ ਤਾਂ ਸੋਚ ਹੀ ਚੇਂਜ ਕਰ ਰਹੇ ਹੋ। ਕੀ ਬਾਤ! ਮੈਨੂੰ ਲੱਗਦਾ ਕਿ ਇਹਨਾਂ ਨਾਲ ਜੇ ਕਿਤੇ 2 ਕੁ ਮਹੀਨੇ ਰਹਿ ਲਓ ਨਾ।
ਕੁਛ ਵੀ ਨਹੀਂ। ਤੁਸੀਂ ਆ ਜਾਓ, ਮੈਂ ਤੁਹਾਨੂੰ ਇੱਥੇ ਸਟੂਡੀਓ ਬੁਲਾਉਂਗਾ, ਤੁਸੀਂ ਆ ਜਾਓ, ਕੈਮਰੇ ਲਾ ਲਿਓ ਆਪਦੇ, ਤੇ ਫਿਰ ਤਾਂ ਪਿਓ ਦਾ ਨਾ ਆਖਿਓ ਜੇ ਅਸੀਂ ਨਾ ਬਣਾ ਪਾਏ, ਫਿਰ ਤਾਂ ਲਾਹਨਤ ਹੈ। It's ਵੈਰੀ ਈਜ਼ੀ ਕੰਮ।
ਹਾਂ
ਮੈਂ ਚਾਹੁੰਦਾ ਕਿ ਇਹ ਕੰਮ ਸਾਰੇ ਸੌਖੇ ਹੋ ਜਾਣ, ਇਹ ਤਾਂ ਇੰਨੇ ਔਖੇ ਨਾ ਹੋਣ।
ਜੀ, ਆਉਣ ਵਾਲੀ ਜਨਰੇਸ਼ਨ ਦੇ ਲਈ ਜੀ।
ਹਰ ਬੰਦਾ ਜਿਹੜਾ ਗਾ ਸਕਦਾ, ਜਿਹੜੇ ਟੈਲੈਂਟਡ ਆ, ਉਹ ਗਾ ਲਵੇ। ਵੀ ਐਂ ਡਰਾ ਦੋ ਵੀ ਐਂ ਅੱਗੇ ਦੇਖੋ, ਫੇਸਬੁੱਕ ਦੀ ਤਾਂ ਕਹਿੰਦੇ ਨਹੀਂ ਤੁਹਾਨੂੰ ਨਾ ਪਾਓ।
ਜੀ, ਉਹਨਾਂ ਨੂੰ ਅੱਗੇ ਆਉਣ ਦਿਓ।
ਹੁਣ ਜਿੱਦਾਂ ਤੁਸੀਂ ਫੇਸਬੁੱਕ ਤੇ ਕੋਈ ਵੀ ਅਕਾਊਂਟ ਖੋਲ ਸਕਦਾ, ਤਾਂ ਇੱਦਾਂ ਕੋਈ ਵੀ ਬੰਦਾ ਜੇ ਆਰਟਿਸਟਿਕ ਟੇਸਟ ਦਾ ਹੈਗਾ ਤਾਂ ਉਹਨੂੰ ਟਰਾਈ ਕਰਨੀ ਚਾਹੀਦੀ ਗਾਉਣ ਦੀ।
ਹਾਂਜੀ, ਬਿਲਕੁਲ ਸਹੀ। Thank you Babbu Maan ਜੀ। ਇਸ ਦੇ ਨਾਲ ਮੈਂ ਇੱਕ ਵਾਰ ਫਿਰ ਅਨਾਉਂਸ ਕਰਦੀ ਜਾਵਾਂ, ਬੱਬੂ ਮਾਨ ਜੀ ਦੇ ਲਾਈਵ ਸ਼ੋਅ, ਜੇ ਇਹਨਾਂ ਨੂੰ ਤੁਸੀਂ ਬਿਲਕੁਲ ਲਾਈਵ ਬੈਂਡ ਦੇ ਨਾਲ ਦੇਖਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ, ਬਹੁਤ ਚਿਰਾਂ ਬਾਅਦ ਸਾਨੂੰ ਆਪਣਾ ਪਿਆਰ ਦੇਣ ਆਇਆ, ਤੇ ਸੈਟਰਡੇ 15 ਅਕਤੂਬਰ ਬਾਕਲੇ ਅਰੀਨਾ ਦੇ ਵਿੱਚ ਤੇ ਉਸ ਤੋਂ ਬਾਅਦ 16 ਤਰੀਕ ਲੰਡਨ ਤੇ Friday 21st of October Civic Hall Wolverhampton ਦੇ ਵਿੱਚ। ਬੱਬੂ ਮਾਨ ਜੀ, ਕੁਇਕ ਕੁਐਸਚਨ, ਕਿਉਂਕਿ ਸਾਡੇ ਕੋਲ ਮਿੰਟ ਬਹੁਤ ਥੋੜੇ ਨੇ। ਜੇ ਬੱਬੂ ਮਾਨ ਪਲੀਜ਼ ਕਰ ਲਓ, ਪਤਾ ਅਸੀਂ
ਨਹੀਂ, ਆਪਾਂ ਟਾਈਮ ਵੀ ਪਿੱਛੇ ਕਰ ਲਈਏ। ਤੁਸੀਂ ਤਾਂ ਬੜਾ ਵਧੀਆ ਤਰੀਕਾ ਹੈ। ਦੇਖੋ, ਬਾਹਰੋਂ ਆ ਕੇ ਕਹਿਣਗੇ ਵੀ ਪ੍ਰੋਗਰਾਮਿੰਗ ਹੁਣ ਚੇਂਜ ਹੋ ਰਹੀ ਹੈ।
ਹਾਂਜੀ,
ਇਹ ਕੁੰਡੀ ਲਾ ਕੇ ਤੁਸੀਂ ਸਰਦਾਰ ਜੀ ਲਾਓ, ਆਪਾਂ ਬੈਠ ਕੇ ਗੱਪਾਂ ਮਾਰਦੇ ਹਾਂ।
ਗੱਪਾਂ ਮਾਰਦੇ। ਆਹਾ, ਕੀ ਬਾਤ ਹੈ!
ਹਾਂ,
ਇਹ ਤਾਂ ਸਭ ਤੋਂ ਵਧੀਆ ਗੱਲ ਬਈ ਜਿਹੜੇ
ਜੇ ਮੈਨੂੰ ਤੁਸੀਂ ਇੱਥੇ ਜੌਬ ਦੇ ਦਿਓ, ਮੈਨੂੰ ਲੱਗਦੀ ਹੈ ਮੈਂ ਤੁਹਾਡੇ ਆਪਣੇ ਹਿਸਾਬ ਨਾਲ ਹੀ ਪ੍ਰੋਗਰਾਮ ਬਣਾ ਲਿਆ ਕਰਾਂ।
ਆਪਣੇ ਹਿਸਾਬ ਨਾਲ ਹੀ ਸਾਡੇ ਪ੍ਰੋਗਰਾਮ ਚੱਲਣਗੇ। ਬੱਬੂ ਮਾਨ ਜੀ, ਜੇ ਸਿੰਗਰ ਨਾ ਹੁੰਦੇ ਤਾਂ ਕੀ ਹੁੰਦੇ?
ਮੈਂ ਯਾਰ ਟਰੱਕ ਚਲਾਉਂਦਾ ਹੁੰਦਾ ਭੁੱਕੀ ਖਾ ਕੇ, ਹੋਰ ਕੀ ਕਰਨਾ ਸੀ ਮੇਰੇ ਨਾਲ। ਤੇ ਟਰਾਂਸਪੋਰਟ ਫੈਮਿਲੀ ਚੋਂ ਸੀ ਸਾਡਾ ਟੱਬਰ।
ਜੀ।
ਖੇਤੀ ਇੱਕ ਜਿੱਦਾਂ ਪਿੰਡਾਂ 'ਚ ਵਧੀਆ ਸਾਡੇ ਕੋਲ ਚੰਗਾ ਪਰਿਵਾਰ ਸੀ, ਜ਼ਮੀਨ ਜਾਇਦਾਦ ਸੀ, ਪਰ ਨਾਲ ਟਰੱਕ ਸੀ। ਪਰ ਫਿਰ ਵੀ ਫੈਮਿਲੀ ਦਾ ਹੁੰਦਾ ਸ਼ੌਕ ਕਿ ਖੇਤੀ ਤਾਂ ਇੱਥੇ ਰੱਖ ਕੇ ਬਜ਼ੁਰਗਾਂ ਨੇ ਕਰਾਈ ਜਾਣੀ, ਤੂੰ ਭਾਈ ਚੱਲ ਟਰੱਕ ਤੇ। ਉਹ ਕਿਤੇ ਢਾਬੇ ਤੇ ਖੜ ਕੇ ਗਾਉਂਦਾ ਹੁੰਦਾ, ਫਿਰ ਸੱਜਣ ਰੁਮਾਲ ਦੇ ਗਿਆ, ਫਿਰ ਕਿਸੇ ਨੇ ਸੁਣਨਾ ਸੀ, ਫਿਰ ਢਾਬੇ ਵਾਲਾ ਸੁਣਿਆ ਕਰਦਾ ਮੈਂ।
ਸੱਜਣ ਰੁਮਾਲ ਦੇ ਗਿਆ। ਯੈਸ, ਬਿਲਕੁਲ ਸਹੀ। ਫੇਵਰੇਟ ਕੱਪੜੇ ਕਿਹੜੇ ਪਾਉਣੇ ਪਸੰਦ ਕਰਦੇ ਹੋ? ਫੇਵਰੇਟ ਕਲਰ?
ਕਾਲਾ ਰੰਗ ਬੜਾ ਵਧੀਆ ਲੱਗਦਾ ਜੀ ਮੈਨੂੰ।
ਕਾਲਾ ਰੰਗ ਵਧੀਆ ਲੱਗਦਾ, ਵੈਰੀ ਗੁੱਡ। ਫੇਵਰੇਟ ਫੂਡ ਤੁਹਾਡਾ ਕਿਹੜਾ ਹੈ?
ਮੇਰੀ ਕੋਈ ਚੁਆਇਸ ਨਹੀਂ, ਜੋ ਮਿਲ ਗਿਆ ਟਾਈਮ ਨਾਲ।
ਜੋ ਮਿਲ ਗਿਆ ਖਾ ਲਿਆ, ਵੈਰੀ ਗੁੱਡ। ਫੇਵਰੇਟ ਘੁੰਮਣ ਦੇ ਲਈ ਜਗ੍ਹਾ?
ਮੈਨੂੰ ਸਾਰੀ ਦੁਨੀਆ ਇੱਕ ਜਿਹੀ ਲੱਗਦੀ ਹੈ, ਬਸ ਕਰਪਟ ਸਮਾਜ ਨਾ ਹੋਵੇ।
ਏਦਾਂ ਏਦਾਂ।
ਜਦੋਂ ਮੈਂ ਆਪਣੇ ਮੁਲਕ ਚੋਂ ਬਾਹਰ ਨਿਕਲਦਾ ਤਾਂ ਮੈਨੂੰ ਇਹ ਸਕੂਨ ਮਿਲਦਾ ਕਿ ਇੱਥੋਂ ਦੀ ਜਨਰੇਸ਼ਨ ਸਾਡੇ ਨਾਲੋਂ ਜ਼ਿਆਦਾ ਇਮਾਨਦਾਰ ਹੈ,
ਹਾਂ, ਬਿਲਕੁਲ ਸਹੀ। ਕਰਪਸ਼ਨ। ਯੈਸ, ਹਾਂਜੀ, ਸਹੀ।
ਬਹੁਤ ਇਮਾਨਦਾਰ ਹੈ। ਇਹ ਟੱਚਵੁੱਡ, ਮਹਾਰਾਜ ਮਿਹਰ ਕਰੇ, ਜਿਹੜੀ ਸਾਡੀ ਜਨਰੇਸ਼ਨ ਇੱਥੇ ਆ ਗਈ, ਉਹ ਕਮ ਸੇ ਕਮ ਇਸ ਝੂਠ ਤੋਂ ਬਚੀ ਹੋਈ ਹੈ ਕਿ ਉਹ ਸੱਚ ਬੋਲਦੇ ਆ।
ਜੀ ਜੀ। ਦੁਗਾਣਿਆਂ ਦੇ ਬਾਰੇ ਚ ਤੁਹਾਡਾ ਕੀ ਵਿਚਾਰ ਹੈ?
ਸਦੀਕ ਸਾਹਿਬ ਮੇਰਾ ਆਲ ਟਾਈਮ ਫੇਵਰੇਟ ਸੀ।
All time favourite. ਤੇ ਤੁਸੀਂ ਫਿਊਚਰ 'ਚ ਤੁਸੀਂ ਕਿਸੇ ਦੇ ਨਾਲ ਦੁਗਾਣਾ ਕਰਨਾ ਚਾਹੋ ਤਾਂ ਕੌਣ ਹੋਏਗਾ?
ਮੈਨੂੰ ਦੇਖਣੇ ਨਹੀਂ ਚਾਹੁੰਦੇ ਮੇਰੇ ਚਾਹਣ ਵਾਲੇ, ਉਹ ਕਹਿੰਦੇ ਤੂੰ ਇਕੱਲਾ ਹੀ ਚਾਹੀਦਾ। ਮੈਂ ਕਿਹਾ ਮੈਂ ਕਿਆ ਕਰਾਂ, ਮੇਰੀ ਮਜਬੂਰੀ ਹੈ।
ਵੈਸੇ ਤੁਹਾਡਾ ਸਾਧਨਾ ਸਰਗਮ ਜੀ ਦੇ ਨਾਲ
ਸਾਧਨਾ ਬਹੁਤ, she is great.
She
ਉਹ ਤਾਂ ਸੁਰਾਂ ਦੇ ਐਸੇ ਮਾਹਰ ਲੋਕ ਆ, ਮੈਂ ਤਾਂ ਉਹ ਮੈਨੂੰ ਬਹੁਤ ਪਿਆਰ ਕਰਦੇ ਆ। ਉਹ ਕਈ ਵਾਰੀ ਉਹਨਾਂ ਨੇ ਵੀ ਕਹਿਣਾ ਵੀ ਤੂੰ ਬੰਬੇ ਕਿਉਂ ਨਹੀਂ, ਤੁਸੀਂ ਸਟੂਡੀਓ ਕਿਉਂ ਨਹੀਂ ਖੋਲਦਾ, ਤੂੰ ਆ ਜਾ ਇੱਥੇ।
ਹਾਂਜੀ, ਕਿਉਂ ਨਹੀਂ ਖੋਲ।
ਵੀ ਜਿੱਦਾਂ ਅਸੀਂ ਪੰਜਾਬੀ ਗਾਣੇ ਬਣਾਉਂਦੇ ਹਾਂ, ਉਹ ਕਹਿੰਦੀ ਇੰਨੇ ਮੈਲੋਡੀਅਸ ਗਾਣੇ ਤਾਂ ਸਾਡੇ ਹਿੰਦੀ 'ਚ ਬਹੁਤ ਰੇਅਰ ਹੁੰਦੇ ਆ ਅੱਜ।
ਪਹਿਲਾਂ ਹੁੰਦੇ ਸੀ। ਸੋ ਫਿਲਮਾਂ 'ਚ ਤਾਂ ਮੈਂ ਕਿਸੇ ਨਾਲ ਵੀ ਗਾ ਸਕਦਾ, ਬਟ ਉੱਦਾਂ ਜਦੋਂ ਅਖਾੜਿਆਂ ਜਾਂਦੇ ਅਸੀਂ ਨਹੀਂ ਅਲਾਉ ਨਹੀਂ ਕਰਦੇ।
ਅਖਾੜੇ ਤੇ ਹਾਂ, ਫਿਰ ਤੇ ਠੀਕ ਹੈ, ਬਸ ਫਿਰ ਤੇ 1.25 ਲੱਖ ਹੀ ਆ, ਕੋਈ ਜ਼ਰੂਰਤ ਹੀ ਨਹੀਂ ਜੀ ਕਿਸੇ ਦੀ।
ਉਹ ਕਹਿੰਦੇ ਤੂੰ ਹੀ
ਓਕੇ, ਐਸ ਦੇ ਨਾਲ ਫੇਵਰਿਟ ਫੂਡ ਵੀ ਤੁਸੀਂ ਕੁਝ ਵੀ ਖਾ ਸਕਦੇ ਹੋ, ਕੁਝ ਵੀ
ਹਾਂ, ਮਸਰੀ ਤਾਂ ਪੱਕੀ ਹੈ ਜੀ, ਮੁਰਗਾ।
ਮੂੰਗੀ ਮਸਰੀ।
ਹਾਂ, ਜਦੋਂ ਹੋਸਟਲ 'ਚ ਪੈਸੇ ਮੁੱਕ ਜਾਂਦੇ ਸੀ ਪਿੰਡੋਂ, ਫਿਰ ਅਸੀਂ ਬੋਰੀ ਭਰ ਲਿਆਉਂਦੇ ਸੀ ਦਾਲ ਦੀ, ਥੈਲਾ ਜਾਂ ਨਾਲ ਚੌਲ ਹੁੰਦੇ ਸੀ ਬਸ।
ਤੇ ਤੁਹਾਡਾ ਫੇਵਰਿਟ ਜਿਹੜਾ ਕਲਰ ਹੈ, ਇਹ ਬਲੈਕ ਹੈ ਬਈ। ਮੈਂ ਦੱਸ ਦਵਾਂ ਕਿ 15 ਤਰੀਕ ਨੂੰ ਜਿਨ੍ਹਾਂ ਜਿਨ੍ਹਾਂ ਨੇ ਪਹੁੰਚਣਾ ਆ ਬਾਕਲੇ Arena, black colour favourite. ਸੋ ਤੁਸੀਂ ਵੀ ਆਪਣਾ ਖਿਆਲ ਰੱਖਿਓ। Thank you very much Babbu Maan ji, studio ਦੇ ਵਿੱਚ ਆਉਣ ਲਈ।
ਨਹੀਂ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਬੁਲਾਇਆ, ਵਕਤ ਕੱਢਿਆ, ਨਹੀਂ ਤਾਂ ਤੁਹਾਡੇ ਕੋਲ ਟਾਈਮ ਕਿੱਥੇ ਆ, ਐਡਾਂ ਇੰਨੀਆਂ ਭਰੀਆਂ ਪਈਆਂ ਜੇ, ਅੱਜ ਤੁਸੀਂ ਮੈਨੂੰ ਲੱਗਦਾ ਐਡਾਂ ਮਿਸ ਕਰ ਗਏ।
ਦਿਲੋਂ ਮੈਂ ਐਡਾਂ ਮਿਸ ਕਰ ਦਿੱਤੀਆਂ।
ਧੰਨਵਾਦ, ਰੱਬ ਲੰਬੀ ਉਮਰ ਕਰੇ।
Thank you very much ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਦੇ ਲਈ। ਤੇ ਇਸ ਦੇ ਨਾਲ ਇੱਕ ਵਾਰੀ ਫੇਰ ਮੈਂ ਚਲਦੀ ਚਲਦੀ ਜਾਂਦੀ ਜਾਂਦੀ ਦੱਸ ਦਵਾਂ, ਚਲਦੀ ਨਹੀਂ, Saturday 15 October Barclay Arena Birmingham, Friday 21st of October Civic Hall ਤੇ 16 ਤਰੀਕ ਨੂੰ ਲੰਡਨ ਦਾ ਸ਼ੋਅ। ਬਿਲਕੁਲ ਜੀ, ਤੇ।